ਪ੍ਰੋਪਰਲੀ ਟੌਪ ਤੇ ਚੱਲ ਰਿਹਾ ਸੀਗਾ, ਪੀਕ ਤੇ ਸੀਗਾ, ਬਟ canada the life ਜਦੋਂ ਮੈਂ ਉੱਥੇ ਜਾ ਕੇ ਦੇਖੀ ਤਾਂ ਮੈਂ ਬਿਲਕੁਲ ਇੱਕਦਮ ਉਸ canada ਦੀ ਲਾਈਫ ਦੇ ਵਿੱਚ ਜਾ ਕੇ ਬਿਲਕੁਲ ਡਾਊਨ ਹੋ ਗਿਆ, ਕਿਉਂਕਿ ਜਿਹੜਾ ਬੰਦਾ ਇੱਥੇ ਮਹੀਨੇ ਦੇ ਅੱਠ, ਛੇ ਜਾਂ ਦਸ ਗਾਣੇ ਕਰ ਰਿਹਾ ਸੀਗਾ ਤੇ ਉੱਥੇ ਜਾ ਕੇ ਮੈਂ ਮੈਨੂੰ ਲੱਗਦਾ ਮੈਂ ਛੇ ਮਹੀਨੇ ਬਾਅਦ ਇੱਕ ਗਾਣਾ ਡਾਇਰੈਕਟ ਕੀਤਾ ਸੀਗਾ, ਉਹ ਵੀ ਪੰਜ ਸੌ ਡਾਲਰ ਦੇ ਵਿੱਚ, ਤੇ ਮੈਂ ਬਿਲਕੁਲ ਡਿਪਰੈਸ਼ਨ 'ਚ ਆ ਚੁੱਕਾ ਸੀ that time. ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਹਾਂ ਤੁਹਾਡਾ ਆਪਣਾ parmod sharma rana ਔਰ ਮੈਂ ਆਪਣੀ ਲਾਈਫ ਦੀ ਜਿਹੜੀ ਜਰਨੀ ਆ ਉਹ ਤੁਹਾਡੇ ਸਾਰਿਆਂ ਦੇ ਨਾਲ ਅੱਜ ਸ਼ੇਅਰ ਕਰ ਰਿਹਾ ਹਾਂ ਜੋਸ਼ ਟਾਕ ਦੇ ਉੱਤੇ। ਜੀ ਹਾਂ, ਮੇਰਾ ਪਿੰਡ ਹੈਗਾ ਜੀ ਫਗਵਾੜੇ ਦੇ ਨਜ਼ਦੀਕ ਮੇਟਾਂ, ਜਿੱਥੇ ਕਿ ਮੈਂ ਛੋਟਾ ਹੁੰਦਾ ਹੀ ਉੱਥੇ ਅਸੀਂ ਵੱਸ ਗਏ ਸੀਗੇ। ਪਰ ਜਿਹੜਾ ਮੇਰਾ ਵੈਸੇ ਪਿਛੋਕੜ ਪਿੰਡ ਵਾ ਬੈਂਸ, ਜ਼ਿਲ੍ਹਾ ਨਵਾਂ ਸ਼ਹਿਰ, ਜਿੱਥੇ ਮੇਰਾ ਜੰਮਪਲ ਵਾ। ਪਰ ਅਸੀਂ ਫਗਵਾੜੇ ਚਲੇ ਗਏ। ਮੇਰੀ ਸਕੂਲਿੰਗ ਫਗਵਾੜੇ ਤੋਂ ਸੀ ਜੀ, ਰਾਮਗੜੀਆ ਸੀਨੀਅਰ ਸੈਕੰਡਰੀ ਸਕੂਲ ਔਰ ਪਾਇਲਟ ਪਬਲਿਕ ਸਕੂਲ। ਛੋਟਾ ਜਿਹਾ ਸੀਗਾ, ਦੋ ਬ੍ਰਦਰਾਂ ਸੀ ਜੀ, ਮੇਰੇ ਤੋਂ ਛੋਟਾ ਉਹ ਅੱਠ ਨੌ ਸਾਲ ਛੋਟਾ ਆ। ਡੈਡੀ ਸਾਡਾ ਫਗਵਾੜੇ ਦੇ ਵਿੱਚ ਕੰਮ ਆ ਦਾਣਾ ਮੰਡੀ ਦਾ, ਮੰਮੀ ਟੀਚਰ ਸੀਗੇ। ਅਤੇ ਘਰ ਦੇ ਵਿੱਚ ਮੈਨੂੰ ਲੱਗਦਾ ਕੋਈ ਸਾਡੇ ਕੁੜੀ ਵੀ ਨਹੀਂ ਸੀ, ਮੇਰੀ ਮੰਮੀ ਸੀ। ਮੰਮੀ ਉਹਨਾਂ ਦਾ ਆਪਰੇਸ਼ਨ ਹੋਇਆ ਸੀਗਾ। ਛੋਟੇ ਹੁੰਦਿਆਂ ਮੈਨੂੰ ਲੱਗਦਾ ਇੱਕ ਤਾਂ ਪੇਂਡੂ ਮਾਹੌਲ ਸਾਡਾ, ਸਵੇਰੇ ਉੱਠ ਕੇ ਜੀ ਪੰਜ ਵਜੇ ਪੱਠੇ ਵੱਢਣ ਜਾਣੇ ਪਸ਼ੂਆਂ ਦੇ। ਸਾਡੇ ਚਾਰ ਪੰਜ ਗਾਈਆਂ ਹੁੰਦੀਆਂ ਸੀਗੀਆਂ। ਮੈਂ ਸਵੇਰੇ ਉੱਠ ਕੇ ਡੈਡੀ ਹੋਣਾਂ ਨੇ ਮੈਨੂੰ ਉਠਾ ਦੇਣਾ ਆ, ਕਹਿਣਾ ਵੀ ਉੱਠ ਕੇ ਜਾ ਪੱਠੇ ਲੈ ਕੇ ਆ। ਅਤੇ ਤੁਹਾਨੂੰ ਪਤਾ ਹੀ ਆ ਪਿੰਡਾਂ ਦੇ ਵਿੱਚ ਗੋਹਾ ਚੱਕਣਾ ਪਸ਼ੂਆਂ ਦਾ, ਪੱਠੇ ਪਾਉਣੇ, ਕੁਤਰਨੇ, ਔਰ ਫਿਰ ਆ ਕੇ ਆਪਣੀ ਮੇਰੇ ਸੱਤ ਵਜੇ ਮੈਨੂੰ ਯਾਦ ਆ ਕਿ ਮੈਂ ਪੰਜ ਵਜੇ ਉੱਠ ਕੇ ਜਾਂਦਾ ਸੀ ਅਤੇ ਨੀਂਦ ਬੜੀ ਆਉਣੀ ਮੈਨੂੰ। ਮੈਂ ਇੱਦਾਂ ਹੈ ਨਾ ਆਪਣੇ ਇੱਥੇ ਕੱਛ ਦੇ ਵਿੱਚ ਪੱਲੀ ਦੇ ਦਾਤੀ, ਪੱਲੀ ਦਾਤੀ ਕਹਿੰਦੇ ਇਹਨੂੰ, ਕਈਆਂ ਨੂੰ ਨਹੀਂ ਪਤਾ, ਪੱਲੀ ਦਾਤੀ ਨੂੰ ਇੱਥੇ ਲੈਣਾ ਅਤੇ ਮੈਂ ਜਾ ਕੇ ਫਿਰ ਜਾ ਕੇ ਆਪਣੇ ਖੇਤਾਂ ਦੇ ਵਿੱਚ ਸੌਂ ਜਾਣਾ, ਕਿਉਂਕਿ ਸਵੇਰੇ ਬੜੀ ਨੀਂਦ ਵੀ ਬੜੀ ਪਿਆਰੀ ਹੁੰਦੀ ਹੈ, ਠੰਡੀ ਠੰਡੀ ਹਵਾ ਆਉਂਦੀ ਹੁੰਦੀ ਖੇਤਾਂ ਦੇ ਵਿੱਚ। ਮੈਂ ਪੱਲੀ ਵਿਛਾਉਣੀ, ਪੱਲੀ ਵਿਛਾ ਕੇ ਸੌਂ ਜਾਣਾ ਅਤੇ ਜਦੋਂ ਮੈਨੂੰ ਲੱਗਣਾ ਕਿ ਯਾਰ ਸੂਰਜ ਚੜ੍ਹ ਗਿਆ ਅਤੇ ਮੈਂ ਫਿਰ ਉੱਠਣਾ, ਦੌੜਨਾ ਕਿ ਮੇਰਾ ਸਕੂਲ ਦਾ ਟਾਈਮ ਹੋ ਗਿਆ। ਆ ਕੇ ਪੱਠੇ ਕੁਤਰ ਕੇ ਸਕੂਲ ਦੇ ਲਈ ਤਿਆਰ ਹੋਣਾ। ਠੀਕ ਆ ਜੀ। ਜਿੱਦਾਂ ਮੈਂ ਪਹਿਲਾਂ ਦੱਸ ਕੇ ਹਟਿਆ ਕਿ ਸਾਡੇ ਘਰ ਮੇਰੀ ਕੋਈ ਸਿਸਟਰ ਨਹੀਂ ਔਰ ਦੋ ਬ੍ਰਦਰ ਸੀਗੇ। ਮੰਮੀ ਦਾ ਆਪਰੇਸ਼ਨ ਹੋਇਆ ਹੁੰਦਾ ਸੀਗਾ ਅਤੇ ਮੈਂ ਸਵੇਰੇ ਉੱਠ ਕੇ ਝਾੜੂ ਪੋਚੇ ਕਰਨੇ, ਝਾੜੂ ਪੋਚੇ ਕਰਕੇ ਤਾਂ ਸਕੂਲ ਦੇ ਉੱਤੇ ਆਪਣੇ ਸਾਈਕਲ 'ਤੇ ਫਗਵਾੜੇ, ਜਿਹੜਾ ਫਗਵਾੜੇ ਦਾ ਸਾਡਾ ਡਿਸਟੈਂਸ ਵਾ ਉਹ ਪੰਜ ਕਿਲੋਮੀਟਰ ਦਾ ਆ, ਅਤੇ ਪੰਜ ਕਿਲੋਮੀਟਰ ਮੈਂ ਜਾਣਾ ਆਪਣੇ, ਅਤੇ ਦੁਪਹਿਰੇ ਦੋ ਵਜੇ ਫਿਰ ਵਾਪਸ ਆਉਣਾ ਸਕੂਲ ਤੋਂ। ਦੋ ਵਜੇ ਮੈਨੂੰ ਲੱਗਦਾ ਛੁੱਟੀ ਹੁੰਦੀ ਸਾਨੂੰ, ਅਤੇ ਢਾਈ ਕੁ ਵਜੇ ਮੈਂ ਪਹੁੰਚਦਾ ਹੁੰਦਾ ਸੀ। ਤਿੰਨ ਕੁ ਵਜੇ ਫਿਰ ਪੱਠੇ ਪਾਉਣ ਦਾ ਟਾਈਮ ਹੁੰਦਾ ਸੀ, ਫਿਰ ਉਹੀ ਗੱਲਾਂ। ਅਤੇ ਪੇਂਡੂ ਮਾਹੌਲ ਤੋਂ ਹੀ ਇੱਕ ਮੇਰੀ ਮਾਡਲਿੰਗ ਦਾ ਸ਼ੌਂਕ, ਮਤਲਬ ਮੈਂ ਮਾਡਲ ਬਣਨਾ ਜੀ। ਅਤੇ ਜੁੱਤੀਆਂ ਵੀ ਬੜੀਆਂ ਖਾਧੀਆਂ ਫਾਦਰ ਸਾਹਿਬ ਤੋਂ, ਬੜਾ ਕੁਟਾਪਾ ਪਿਆ, ਪਰ ਕਹਿੰਦੇ ਨੇ ਹੁੰਦੇ ਢੀਠ ਹੁੰਦੇ ਆ ਮੁੰਡੇ। ਅਤੇ ਐਜ਼ ਏ ਮਾਡਲ ਮੈਂ ਆਪਣੇ ਆਪ ਨੂੰ ਇਸ ਇੰਡਸਟਰੀ 'ਚ ਸਟੈਬਲਿਸ਼ ਕਰਨਾ ਚਾਹੁੰਦਾ ਸੀਗਾ ਅਤੇ ਹੌਲੀ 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 ਕਰਕੇ ਮੇਰਾ ਜਿਹੜਾ ਸਰਕਲ ਵਾ ਉਹ ਇਸ ਇੰਡਸਟਰੀ ਵੱਲ ਵਧਣਾ ਸ਼ੁਰੂ ਹੋ ਗਿਆ। ਸਿੰਗਰਸ ਦੇ ਨਾਲ ਬਹਿਣੀ ਉੱਠਣੀ ਹੋ ਗਈ ਅਤੇ ਨਾਲ ਨਾਲ ਮੈਂ ਐਜ਼ ਏ ਮਾਡਲ ਵਰਕ ਕਰਦਾ ਗਿਆ ਅਤੇ ਨਾਲ ਲੱਗਦਾ ਮੇਰੇ ਕੰਟੈਕਟਸ ਵੱਧਦੇ ਗਏ। ਅਤੇ ਫਿਰ ਮਿਸਟਰ ਤੇਜਵੰਤ ਕਿੱਟੂ ਜੀ, ਜਿਹੜੇ ਪੰਜਾਬ ਦੇ ਫੇਮਸ ਮਿਊਜ਼ਿਕ Director ਨੇ, ਉਹਨਾਂ ਨੇ ਇੱਕ ਗਾਣਾ ਡਾਇਰੈਕਟ ਕਰਨਾ ਕਰਨ ਲਈ ਮੈਨੂੰ ਕਿਹਾ। ਮਤਲਬ ਉਹਨਾਂ ਦੀ ਇੱਕ ਸਿੰਗਰ ਸੀਗੀ ਮਮਤਾ ਮਹਿਰਾ, ਅਤੇ ਉਹ ਮਮਤਾ ਮਹਿਰਾ ਜੀ ਦਾ ਗਾਣਾ ਮੈਨੂੰ ਕਿਹਾ ਕਿ ਪ੍ਰਮੋਦ ਯਾਰ, ਤੂੰ ਗਾਣਾ ਡਾਇਰੈਕਟ ਕਰ ਦੇਂਗਾ? ਅਤੇ ਮੈਂ ਕਿਹਾ ਕੋਈ ਗੱਲ ਨਹੀਂ ਭਾਜੀ, ਮੈਂ ਡਾਇਰੈਕਟ ਕਰ ਦੂੰਗਾ। ਅਤੇ ਇਸ ਤੋਂ ਮੇਰੀ ਜ਼ਿੰਦਗੀ ਦੀ ਯਾਨੀ ਸ਼ੁਰੂਆਤ ਹੋਈ ਹੈ, ਜਿਹਦੇ ਵਿੱਚ ਕਿ ਮੈਂ ਐਜ਼ ਏ Director ਆਪਣਾ ਕੈਰੀਅਰ ਸ਼ੁਰੂ ਕੀਤਾ। ਮਮਤਾ ਮਹਿਰਾ ਜੀ ਦਾ ਗਾਣਾ ਆ ਤੇਜਵੰਤ ਕਿੱਟੂ ਭਾਜੀ ਦੇ ਮਿਊਜ਼ਿਕ ਦੇ ਵਿੱਚ। ਫਗਵਾੜੇ ਦੇ ਵਿੱਚ ਮੈਂ ਸ਼ੂਟ ਕੀਤਾ, ਆਪਣੇ ਟਾਊਨ ਦੇ ਵਿੱਚ ਬੜੀ ਮੁਸ਼ਕਲਾਂ ਆਈਆਂ ਬੜੀਆਂ। ਮਤਲਬ ਉਹਦੇ ਉੱਤੇ ਸੈੱਟ ਡਿਜ਼ਾਈਨਰ ਵੀ ਮੈਂ ਹੀ ਸੀਗਾ, ਉਹਦੇ ਉੱਤੇ ਕਾਸਟਿਊਮ ਡਿਜ਼ਾਈਨਰ ਵੀ ਮੈਂ ਹੀ ਸੀਗਾ, Director ਵੀ ਮੈਂ ਹੀ ਸੀ, ਕੋਰੀਓਗ੍ਰਾਫਰ ਵੀ ਮੈਂ ਹੀ ਸੀ, ਈਵਨ ਪ੍ਰੋਡਕਸ਼ਨ ਸਾਰੀ ਜਿਹੜੀ ਕੀਤੀ ਉਹ ਵੀ ਮੈਂ ਹੀ ਕੀਤੀ ਸੀਗੀ ਅਤੇ ਮੇਰੇ ਜਿਹੜੇ ਫਗਵਾੜੇ ਦੇ ਫਰੈਂਡ ਸੀਗੇ। ਔਰ ਉਹ ਗਾਣਾ ਰੱਬ ਦੀ ਦਇਆ ਦੇ ਨਾਲ ਪਹਿਲੀ ਜਿਹੜਾ ਗਾਣਾ ਅਸੀਂ ਬਣਾਇਆ ਸੀਗਾ ਉਹ ਸੁਪਰ ਹਿੱਟ ਹੋਇਆ। ਉਸ ਤੋਂ ਬਾਅਦ ਜੀ ਮੇਰਾ ਕੈਰੀਅਰ ਦੇ ਵਿੱਚ ਮੈਨੂੰ ਤੁਸੀਂ ਸਾਰਿਆਂ ਨੇ ਨਾਮ ਸੁਣਿਆ ਹੋਗਾ miss pooja ਜੀ ਦਾ। ਉਹਨਾਂ ਦੀ ਜ਼ਿੰਦਗੀ ਦੀ ਸ਼ੁਰੂਆਤ ਪਰਮਾਤਮਾ ਦੀ ਵੱਲੋਂ ਮੇਰੇ ਹੱਥੋਂ ਹੋ ਗਈ। ਉਹਨਾਂ ਦਾ ਪਹਿਲਾ ਹੀ Song ਮੈਂ ਡਾਇਰੈਕਟ ਕੀਤਾ, ਪੰਨ ਚੂੜੀਆਂ ਪਿਆਰ ਤੇਰਾ ਦੇਖਦੀ ਮੈਂ ਹੱਥ 'ਚ ਮਰਾਲੀ ਵਾਂਗ ਵੇ, ਐਸ ਐਮ ਆਈ ਕੰਪਨੀ ਦਾ, ਜਿਹੜਾ ਕਿ ਬਹੁਤ ਹੀ ਸੁਪਰ ਡੂਪਰ ਹਿੱਟ ਹੋ ਗਿਆ। ਅਤੇ ਮੈਨੂੰ ਉਸ ਟਾਈਮ ਮਾਰਕੀਟ ਦੇ ਜਿੰਨੇ ਵੀ ਵੈਲ ਨੋਨ Director ਸੀਗੇ, ਉਹਨਾਂ ਦੇ ਵਿੱਚ ਮੇਰਾ ਨਾਮ ਆਉਣਾ ਸ਼ੁਰੂ ਹੋ ਗਿਆ ਕਿ ਯਾਰ ਇੱਕ ਨਵਾਂ ਮੁੰਡਾ ਇਸ ਲਾਈਨ ਦੇ ਵਿੱਚ ਆਇਆ ਅਤੇ ਉਹ ਅੱਛਾ ਕੰਮ ਕਰ ਰਿਹਾ ਆ। ਇਸ ਇਸ ਤਰੀਕੇ ਦੇ ਨਾਲ ਮੇਰਾ ਜਿਹੜਾ ਜ਼ਿੰਦਗੀ ਦਾ ਜਿਹੜਾ ਆਪਣਾ ਐਜ਼ ਏ Director ਕੈਰੀਅਰ ਆ ਉਹ ਸ਼ੁਰੂ ਹੋਇਆ ਆ। ਔਰ ਫਿਰ ਮੈਂ ਉਸ ਤੋਂ ਬਾਅਦ ਫਗਵਾੜੇ ਤੋਂ ਉੱਠ ਕੇ ਚੰਡੀਗੜ੍ਹ ਦੇ ਵਿੱਚ ਆਇਆ। ਚੰਡੀਗੜ੍ਹ ਦੇ ਵਿੱਚ ਆ ਕੇ ਇੱਥੇ ਰਹਿਣਾ ਸ਼ੁਰੂ ਕੀਤਾ। ਰੋਜ਼ ਗਾਣੇ ਮਿਲਦੇ ਗਏ, ਕਸ ਕਦੇ ਕਿਸੇ ਕੰਪਨੀ ਦੇ, ਕਦੇ ਕਿਸੇ ਸਿੰਗਰ ਦੇ, ਕਿਉਂਕਿ ਉਹ ਗਾਣੇ ਤਿੰਨ ਚਾਰ ਚੱਲ ਚੁੱਕੇ ਸੀਗੇ। ਮੈਂ ਹੁਣ ਤੱਕ ਮੈਨੂੰ ਲੱਗਦਾ ਕਿ ਦੋ ਹਜ਼ਾਰ ਚਾਰ ਪੰਜ ਦੇ ਵਿੱਚ ਆਪਣਾ ਕੈਰੀਅਰ ਸ਼ੁਰੂ ਕੀਤਾ ਆ ਅਤੇ ਅੱਜ ਦੋ ਹਜ਼ਾਰ ਉੱਨੀ ਚੱਲ ਰਿਹਾ ਆ, ਔਰ ਮੈਨੂੰ ਲੱਗਦਾ ਮੈਂ ਤਿੰਨ ਪੀੜ੍ਹੀਆਂ ਦੇ ਨਾਲ ਕੰਮ ਕਰ ਗਿਆ ਆ। ਮਤਲਬ ਜੇ ਪੀੜ੍ਹੀਆਂ ਦੀ ਗੱਲ ਕੀਤੀ ਜਾਵੇ ਤਾਂ ਸੁਰਿੰਦਰ ਸ਼ਿੰਦਾ ਜੀ, ਜਿਹੜੇ ਪੰਜਾਬ ਦੇ ਬਹੁਤ ਵੱਡੇ ਕਲਾਕਾਰ ਨੇ, ਸਾਡੇ ਪੁਰਾਣੇ, ਜਾਣੀ ਸਾਡੇ ਡੈਡੀ ਹੋਣਾਂ ਦੇ ਟਾਈਮ ਦੇ, ਉਹਨਾਂ ਤੋਂ ਵੀ ਵੱਡੇ, ਉਹਨਾਂ ਦੇ ਨਾਲ ਵੀ ਕੰਮ ਕਰਨ ਦਾ ਮੌਕਾ ਮਿਲਿਆ ਮੈਨੂੰ। ਔਰ ਉਸ ਤੋਂ ਬਾਅਦ ਹਰਭਜਨ ਮਾਨ ਭਾਜੀ ਹੋਣੇ, ਉਹ ਵੀ ਸਭ ਤੋਂ ਵੱਡੇ ਨੇ, ਉਹਨਾਂ ਨਾਲ ਕੰਮ ਕਰਨ ਦਾ ਮੌਕਾ ਮਿਲ ਗਿਆ। ਫਿਰ ਅਸੀਂ ਜੇ ਗੱਲ ਕਰੀਏ ਵੀ ਜਿੰਨੇ ਪੰਜਾਬ ਦੇ ਅੱਜ ਦੇ ਮੈਨੂੰ ਲੱਗਦਾ ਫੇਮਸ ਸਟਾਰ ਨੇ, ਸਿੰਗਰਸ ਤਾਂ ਹੈਗੇ ਹੈਗੇ, ਨਾਲ ਨਾਲ ਉਹ ਬਾਲੀਵੁੱਡ ਦੇ ਵੀ ਸਟਾਰ ਬਣ ਚੁੱਕੇ ਨੇ, ਜਿਨ੍ਹਾਂ ਚੋਂ diljit dosanjh, Gippy Grewal, ਔਰ ਇਹਨਾਂ ਨਾਲ ਸਾਰਿਆਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ। ਬਹੁਤ ਸਾਰੇ ਗਾਣੇ ਮੈਂ ਇਹਨਾਂ ਦੇ ਸ਼ੂਟ ਕੀਤੇ। ਦੋ ਹਜ਼ਾਰ Diljit ਦਾ ਮੈਂ ਪਹਿਲਾ ਗਾਣਾ ਮੈਨੂੰ ਲੱਗਦਾ ਦੋ ਹਜ਼ਾਰ ਪੰਜ ਜਾਂ ਛੇ ਦੇ ਵਿੱਚ ਕੀਤਾ ਹੋਣਾ ਆ, ਹੋਇਆ ਕੀ ਜੇ ਨੱਚਦੀ ਦੀ ਬਾਂਹ ਫੜ ਲਈ, ਡਾਕਾ ਤੈਨੇ ਮਾਰਿਆ। ਔਰ ਉਸ ਤੋਂ ਬਾਅਦ ਫਿਰ ਜਿਹੜਾ ਮੇਰਾ ਗਾਣਾ ਦਿਲਜੀਤ ਹੋਣਾ ਦੇ ਨਾਲ ਸੀਗਾ, ਉਹ ਹਨੀ ਭਾਜੀ ਦੇ ਨਾਲ, ਹਨੀ ਯੋ ਯੋ honey singh, ਦੋ ਹਜ਼ਾਰ ਅੱਠ ਦੇ ਵਿੱਚ ਔਰ ਨੌ ਦੇ ਵਿੱਚ ਮੈਂ ਦਿਲਜੀਤ ਹੋਣਾ ਨੂੰ ਡਬਲ ਰੋਲ ਦਿੱਤਾ ਉਹਨਾਂ ਦੇ ਸੌਂਗਸ ਦੇਸੀ ਦਾਰੂ ਦੇ ਵਿੱਚ, ਐਲ ਏ ਤੈਨੂੰ ਗੱਡੀ 'ਚ ਬਿਠਾ ਕੇ ਲੈ ਜਾਵਾਂ ਐਲ ਏ ਨੂੰ। ਤੇ ਇਸ ਤਰ੍ਹਾਂ ਮੈਂ ਵੈਲ ਸਟੈਬਲਿਸ਼ ਹੋ ਗਿਆ ਪੰਜਾਬ ਦੇ ਵਿੱਚ। ਮਤਲਬ ਮੈਨੂੰ ਲੱਗਦਾ ਅੱਠ ਨੌ ਸੌ ਗਾਣਾ ਡਾਇਰੈਕਟ ਕਰ ਗਿਆ ਹਰ ਇੱਕ ਸਿੰਗਰ ਦਾ, ਔਰ ਇੱਥੇ ਪੂਰਾ ਪੀਕ ਦੇ ਉੱਤੇ ਚੱਲ ਰਿਹਾ ਸੀਗਾ ਮੈਂ ਪੰਜਾਬ ਦੇ ਵਿੱਚ। ਮਤਲਬ ਹਰ ਜਗ੍ਹਾ ਹੀ parmod sharma rana, parmod sharma rana। ਅਗਰ ਚੈਨਲਸ ਲਾਓ ਤੇ ਚੈਨਲਸ ਦੇ ਉੱਤੇ ਮੈਨੂੰ ਲੱਗਦਾ ਮੇਰੇ ਬਾਰਾਂ ਬਾਰਾਂ ਪ੍ਰੋਮੋਸ ਖੁਦ ਦੇ ਇਕੱਲੇ ਦੇ ਚੱਲਦੇ ਹੁੰਦੇ ਸੀਗੇ ਹਰ ਸਿੰਗਰਸ ਦੇ, ਵੱਡੇ ਸਿੰਗਰਸ ਦੇ। ਪਰ ਉਸ ਦੇ ਨਾਲ ਨਾਲ ਮੇਰਾ ਜਾਣਾ, ਮੇਰਾ ਬਚਪਨ ਦਾ ਸੁਪਨਾ ਸੀ ਕਿ ਮੇਰਾ ਵਿਆਹ canada ਦੇ ਵਿੱਚ ਹੋਵੇ ਔਰ ਮੈਂ ਆਪਣੀ canada ਦੀ ਲਾਈਫ ਜੀਵਾਂ। ਪਿੰਡ ਤੋਂ ਉੱਠਿਆ ਸੀਗਾ ਤੇ ਸਾਡੇ ਸਾਰੇ ਪੰਜਾਬੀ ਤੁਹਾਨੂੰ ਪਤਾ canada ਅਮਰੀਕਾ ਜਾਂਦੇ ਆ, ਪਰ ਮੈਂ ਇੱਥੇ ਸਟੈਬਲਿਸ਼ ਹੋ ਚੁੱਕਾ ਸੀ that time. ਮੈਨੂੰ ਲੱਗਦਾ ਸੀ ਕਿ ਉਹ ਸੋਚ ਮੇਰੀ ਤਦ ਦੀ ਸੀ ਜਦੋਂ ਮੈਂ ਦੋ ਹਜ਼ਾਰ ਜਾਂ ਨੜਿਨਵੇਂ 'ਚ ਰਹਿੰਦਾ ਸੀ, ਪਰ ਜਦੋਂ ਮੈਂ ਵੈਲ ਸਟੈਬਲਿਸ਼ ਸੀ ਤਦ ਮੈਨੂੰ ਲੱਗਦਾ ਮੈਨੂੰ canada ਜਾਣ ਦੇ ਮੌਕੇ ਮੇਰੇ ਸ਼ੁਰੂ ਹੋ ਗਏ। ਆਸਟ੍ਰੇਲੀਆ ਚਲੇ ਗਿਆ, canada ਚਲੇ ਗਿਆ ਤੇ canada ਜਾ ਕੇ ਮੇਰੀ ਕਹਿੰਦੇ ਹੁੰਦੇ ਬਸ ਇਤਫਾਕ ਦੇ ਨਾਲ ਜਾਂ ਵੈਸੇ ਹੀ ਜੋ ਰੱਬ ਨੇ ਸੰਜੋਗ ਲਿਖੇ ਹੁੰਦੇ ਆ, ਮੇਰੀ ਅੰਗੇਜਮੈਂਟ canada ਦੇ ਵਿੱਚ ਹੋ ਗਈ। ਤੇ ਅੰਗੇਜਮੈਂਟ ਮੇਰੀ canada ਦੇ ਵਿੱਚ ਹੋਈ ਤਾਂ ਮੈਂ ਜਦੋਂ ਮੇਰੀ canada ਦੀ ਪੀ ਆਰ ਆਈ ਤਾਂ ਪੀ ਆਰ ਆਉਣ ਦੇ ਨਾਲ ਮੈਂ ਇੱਥੋਂ ਆਪਣਾ ਜਿੰਨਾ ਵੀ ਮੈਂ ਪ੍ਰੋਪਰਲੀ ਟੌਪ 'ਤੇ ਚੱਲ ਰਿਹਾ ਸੀਗਾ, ਪੀਕ 'ਤੇ ਸੀਗਾ, ਬਟ canada the life ਜਦੋਂ ਮੈਂ ਉੱਥੇ ਜਾ ਕੇ ਦੇਖੀ ਤਾਂ ਮੈਂ ਬਿਲਕੁਲ ਇੱਕਦਮ ਉਸ canada ਦੀ ਲਾਈਫ ਦੇ ਵਿੱਚ ਜਾ ਕੇ ਬਿਲਕੁਲ ਡਾਊਨ ਹੋ ਗਿਆ, ਕਿਉਂਕਿ ਜਿਹੜਾ ਬੰਦਾ ਇੱਥੇ ਮਹੀਨੇ ਦੇ ਅੱਠ, ਛੇ ਜਾਂ ਦਸ ਗਾਣੇ ਕਰ ਰਿਹਾ ਸੀਗਾ ਤੇ ਮੇਰੇ ਵਰਗਾ ਬੰਦਾ ਉੱਥੇ ਜਾ ਕੇ ਬਿਲਕੁਲ ਛੇ ਮਹੀਨੇ ਲਈ ਇੱਕਦਮ ਵਿਹਲਾ ਬੈਠ ਗਿਆ। ਕਿਉਂਕਿ that time ਦੋ ਹਜ਼ਾਰ ਗਿਆਰਾਂ ਬਾਰਾਂ ਦੀ ਗੱਲ ਮੈਨੂੰ ਯਾਦ ਆ, ਗਿਆਰਾਂ ਬਾਰਾਂ ਦੇ ਵਿੱਚ ਉੱਥੇ canada ਦੇ ਵਿੱਚ ਮਿਊਜ਼ਿਕ ਵੀਡੀਓ ਦਾ ਦੌਰ ਬਹੁਤਾ ਜ਼ਿਆਦਾ ਨਹੀਂ ਸੀਗਾ। ਇੱਥੇ ਮਿਊਜ਼ਿਕ ਵੀਡੀਓ ਦਾ ਦੌਰ ਹਜੇ ਵੀ ਬਹੁਤ ਆ ਤੇ ਪਹਿਲਾਂ ਵੀ ਬਹੁਤ ਸੀਗਾ। ਤੇ ਉੱਥੇ ਜਾ ਕੇ ਮੈਂ ਮੈਨੂੰ ਲੱਗਦਾ ਮੈਂ ਛੇ ਮਹੀਨੇ ਬਾਅਦ ਇੱਕ ਗਾਣਾ ਡਾਇਰੈਕਟ ਕੀਤਾ ਸੀਗਾ, ਉਹ ਵੀ ਪੰਜ ਸੌ ਡਾਲਰ ਦੇ ਵਿੱਚ। ਤੇ ਮੈਂ ਬਿਲਕੁਲ ਡਿਪਰੈਸ਼ਨ 'ਚ ਆ ਚੁੱਕਾ ਸੀ that time, ਕਿਉਂਕਿ ਇੱਥੇ ਮੈਂ ਇੱਕ ਗਾਣੇ ਦਾ ਉਸ ਟਾਈਮ ਢਾਈ ਤੋਂ ਤਿੰਨ ਲੱਖ ਰੁਪਇਆ ਲੈ ਰਿਹਾ ਸੀਗਾ ਔਰ ਅੱਠ ਤੋਂ ਦਸ ਗਾਣੇ ਸ਼ੂਟ ਕਰ ਰਿਹਾ ਸੀਗਾ। ਘੱਟੋ ਘੱਟ ਨਹੀਂ ਅਸੀਂ ਛੇ ਗਾਣੇ ਕਰ ਲੈਂਦੇ ਸੀ। ਪਰ ਛੇ ਮਹੀਨੇ ਬਾਅਦ ਮੈਨੂੰ ਇੱਕ ਗਾਣਾ ਦਿੱਤਾ, ਉਹ ਵੀ ਕਿਸੇ ਦੋਸਤ ਨੇ, ਉਹਦੇ ਵਿੱਚ ਮੈਨੂੰ ਪੰਜ ਸੌ ਡਾਲਰ ਮਿਲਿਆ। ਫਿਰ ਕਿਸੇ ਨੇ ਪੱਚੀ ਸੌ ਡਾਲਰ ਦੇ ਦਿੱਤਾ, ਮਤਲਬ ਇੰਡੀਆ ਦੇ ਅਕੋਰਡਿੰਗਲੀ। ਪਰ ਮੈਂ ਉਹਨਾਂ ਦਿਨਾਂ ਦੇ ਵਿੱਚ ਇੰਨਾ ਕੁ ਡਿਪਰੈਸ਼ਨ 'ਚ ਆ ਗਿਆ। ਮੈਂ ਦੋ ਹਜ਼ਾਰ ਬਾਰਾਂ 'ਚ ਮੈਨੂੰ canada ਗਿਆ, ਤੇਰਾਂ ਚੌਦਾਂ ਮੈਂ ਪੂਰੇ ਡਿਪਰੈਸ਼ਨ 'ਚ ਰਿਹਾ। ਚੌਦਾਂ ਦੇ ਐਂਡ ਦੇ ਵਿੱਚ ਮੈਂ ਵਾਪਸ ਇੰਡੀਆ ਨੂੰ ਆਪਣਾ ਗੇੜਾ ਲਾਉਣਾ ਸ਼ੁਰੂ ਕਰ ਦਿੱਤਾ ਵੀ ਮੈਂ ਇੰਡੀਆ ਹੀ ਜਾਣਾ। ਛੇ ਮਹੀਨੇ ਇੱਥੇ, ਛੇ ਮਹੀਨੇ ਉੱਥੇ, ਦੋ ਮਤਲਬ ਦੋ ਬੇੜੀਆਂ ਦੇ ਵਿੱਚ ਪੈਰ ਰੱਖ ਲਏ, ਪਰ ਡਾਮਾਡੋਲ ਰਿਹਾ, ਬਿਲਕੁਲ ਡਿਪਰੈਸ਼ਨ 'ਚ। ਔਰ ਚੌਦਾਂ ਦੇ ਵਿੱਚ ਮੈਂ ਵਾਪਸ ਆਇਆ ਐਂਡ ਦੇ ਵਿੱਚ, ਪੰਦਰਾਂ ਦੇ ਵਿੱਚ ਮੈਂ ਪੂਰੀ ਮਿਹਨਤ ਲਗਾਈ ਪ੍ਰੋਪਰਲੀ, ਜੋ ਰਾਣਾ ਸੀਗਾ, ਜੋ parmod sharma rana ਸੀ। ਪੰਦਰਾਂ ਪੂਰਾ ਮੈਂ canada ਗਿਆ ਹੀ ਨਹੀਂਗਾ। ਸੋਲਾਂ ਦੇ ਵਿੱਚ ਮੈਂ ਫਿਰ ਅਗੇਨ Best Director ਅਵਾਰਡ ਚੱਕਿਆ satinder sartaj ਭਾਜੀ ਦੇ ਲਈ। Thank you so much. ਉਸ ਤੋਂ ਪਹਿਲਾਂ ਵੀ ਮੈਂ P T C awards ਦੇ ਉੱਤੇ ਜਿੰਨੇ ਵੀ ਜਿਹੜੇ ਚੈਨਲਸ ਆ ਜਾਂ E T C ਜਿੰਨੇ ਵੀ ਚੈਨਲ ਸੀਗੇ, ਉਹਨਾਂ ਦੇ ਉੱਤੇ ਪਹਿਲਾਂ ਅਵਾਰਡਸ ਲੈ ਚੁੱਕਾ ਸੀਗਾ। ਦਸ ਵਾਰ ਨੋਮੀਨੇਟ ਰਿਹਾ Best Director. ਤੇ ਉਹ ਜਿਹੜਾ ਇੱਕ ਪੀਕ ਦੇਖਿਆ ਸੀਗਾ, ਉਹ ਇੱਕਦਮ ਮੈਨੂੰ ਲੱਗਦਾ ਕਿ ਹਜ਼ਮ ਨਹੀਂ ਸੀ ਹੋ ਰਿਹਾ ਕਿ ਯਾਰ ਮੇਰਾ ਜਿਹੜਾ ਟੀਚਾ ਮੈਂ ਮੈਂ ਬਣਿਆ ਹੀ ਇਸ ਲਈ ਆ, ਮੈਂ ਕਰਨੀ ਮਿਹਨਤ ਕਰਨੀ ਆ ਔਰ ਮੈਂ ਇੰਡੀਆ ਜਾ ਕੇ ਹੀ ਉਸ ਚੀਜ਼ ਨੂੰ ਕਰ ਸਕਦਾ ਹਾਂ। ਪਰ ਮੈਂ ਮਿਹਨਤ ਫੇਰ ਆ ਕੇ ਜਾਰੀ ਕੀਤੀ ਤਾਂ ਮੈਂ ਦੋ ਹਜ਼ਾਰ ਸੋਲਾਂ ਦੇ ਵਿੱਚ ਅਵਾਰਡ ਵਿਨ ਕੀਤਾ। ਸਤਾਰਾਂ ਔਰ ਅਠਾਰਾਂ ਔਰ ਹੁਣ ਉੱਨੀ, ਰੱਬ ਦੀ ਨਾਲ ਤੁਹਾਡੇ ਨਾਲ ਨਾਲ ਚੱਲ ਰਹੇ ਹਾਂ। ਮੈਂ ਜਾਂਦੇ ਜਾਂਦੇ ਇਹੀ ਮੈਸੇਜ ਦਊਂਗਾ ਸਾਰਿਆਂ ਨੂੰ, ਜਿੰਨੇ ਵੀ ਆ ਜਿਹੜੇ ਮੁੰਡੇ ਮਿਹਨਤ ਕਰਦੇ ਆ, ਜਿਹੜੇ ਆਪਣੀ ਜ਼ਿੰਦਗੀ ਦੇ ਵਿੱਚ ਹਾਰ ਮੰਨ ਲੈਂਦੇ ਆ ਜਾਂ ਹੋਰ, ਮੈਨੂੰ ਪਤਾ ਬਹੁਤ ਸਾਰੇ ਅੱਜ ਕੱਲ੍ਹ ਲੋਡ ਆ ਦਿਮਾਗ ਦੇ ਉੱਤੇ, ਡਿਪਰੈਸ਼ਨ ਆ, ਟੈਨਸ਼ਨਸ ਆ, ਜ਼ਿੰਮੇਵਾਰੀਆਂ ਆ ਬਹੁਤ ਸਾਰਿਆਂ ਦੇ ਉੱਤੇ। ਹਰ ਘਰ ਦੇ ਵਿੱਚ ਇੱਕ ਜ਼ਿੰਮੇਵਾਰੀ ਆ, ਮੈਨੂੰ ਪਤਾ ਆ, ਕਿਉਂਕਿ ਮੈਂ ਵੀ ਉਹਨਾਂ ਹਾਲਾਤਾਂ ਚੋਂ ਨਿਕਲਿਆ ਹੋਇਆ ਮੁੰਡਾ ਆ। ਮੇਰੀ ਸਾਰਿਆਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਆ ਕਿ ਆਪਣੀ ਜ਼ਿੰਦਗੀ ਦੇ ਵਿੱਚ ਮਿਹਨਤ ਜ਼ਰੂਰ ਕਰੋ ਔਰ ਮਿਹਨਤ ਨੂੰ ਹਮੇਸ਼ਾ ਫਲ ਜ਼ਰੂਰ ਲੱਗਦਾ ਆ। ਮੇਰੀ ਆਪਣੀ ਜ਼ਿੰਦਗੀ ਦੀ ਜਿਹੜੀ ਇਹ ਸੀਗੀ ਕਹਾਣੀ, ਉਹ ਮੈਂ ਤੁਹਾਡੇ ਰੂਬਰੂ ਕੀਤੀ ਆ। Thank you so much.
ਇਸ ਵੀਡੀਓ ਬਾਰੇ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਸਾਨੂੰ ਦੱਸੋ ਅਤੇ ਆਪਣੇ ਮਿੱਤਰਾਂ ਨਾਲ ਇਹ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ।